ਕਈ ਤੁਹਾਨੂੰ ਐਸੀ ਬੇਟੀ ਦੇ ਮਨਾਉਂਦੇ ਆ ਜਿੱਥੇ ਪੰਜਾਬ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈਗੀ ਕਿਉਂਕਿ ਹਰ ਬੰਦਾ ਕੋਈ ਨਾ ਕੋਈ ਇੱਥੇ ਹੁਨਰ ਆਪਣਾ ਦਿਖਾਉਂਦਾ ਰਹਿੰਦਾ ਔਰ ਬਟਾਲਾ ਦੇ ਵਿੱਚ ਇੱਕ ਲੜਕੀ ਹੈ ਪਲਕ ਜਿਨੇ ਆਪਣਾ ਹੁਨਰ ਦਿਖਾਇਆ ਕਾਗਜ਼ਾਂ ਦੇ ਉੱਤੇ ਕਾਗਜ਼ਾਂ ਦੇ ਉੱਤੇ ਉਹਨੇ ਕਾਰਟ ਬਣਾਏ ਆ ਤੁਸੀਂ ਦੇਖ ਸਕਦੇ ਜੀ ਜਿਹੜੇ ਕਾਰਟ ਆ ਉਹ ਬੇਟੀ ਨੇ ਆਪ ਬਣਾਏ ਆ ਜਿਹੜੇ ਕਾਰਟ ਆ ਇਹ ਆ ਉਹਨੇ ਆਪ ਬਣਾਏ ਪਰ ਦੇਖੋ ਬਹੁਤ ਖੂਬਸੂਰਤ ਬਣਾਏ ਆ ਪਰ ਇਹ ਜਿਹੜੇ ਕਾਰਟ ਆ ਬਟਾਲਾ 'ਚ ਨਹੀਂ ਇਹਨਾਂ ਕੋ ਹਿਮਾਚਲ ਤੋਂ ਵੀ ਲੋਕ ਕਾਰਟ ਜਿਹੜੇ ਬਣਾਉਣ ਆਉਂਦੇ ਆ ਆਪਾਂ ਗੱਲ ਵੀ ਕਰਦੇ ਆ ਹਾਂਜੀ ਬੇਟਾ ਕੀ ਨ ਇਹ ਤੇ ਜਿਹੜਾ ਕਾਰਡ ਆ ਕਿਸ ਤਰ੍ਹਾਂ ਬਣਾਇਆ ਜਾਂਦਾ ਇਹ ਮੈਂ ਅਲੱਗ ਅਲੱਗ ਪੇਪਰ ਲੈ ਕੇ ਅਲੱਗ ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਈਨਿੰਗ ਕਰਦੀ ਆ ਹਾਂਜੀ ਡਿਜ਼ਾਈਨ ਜਿਹੜੇ ਕਿੱਥੋਂ ਆਉਂਦਾ ਹੈ ਮਨ ਦੇ ਵਿੱਚ ਇੱਕ ਵਾਰੀ ਫੋਨ ਤੋਂ ਦੇਖ ਲੀਦਾ ਹੈ ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ بیٹھ ਜਾਂਦਾ ਵਾ ਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਆ ਜਿਹੜਾ ਮੈਂ ਮੈਂ ਤਾਂ ਬਹੁਤ ਜ਼ਿਆਦਾ ਕਰਦੀ ਹਾਂ ਹਾਂਜੀ ਜਿਹੜੇ ਡਿਜ਼ਾਈਨ ਆ ਮੋਬਾਈਲ ਤੋਂ ਦੇਖੇ ਜਾਂਦੇ ਕਿ ਕਿੱਥੋਂ ਮਨ ਦੇ ਵਿੱਚ ਹੈਗੇ ਆ ਇੱਕ ਵਾਰੀ ਮੋਬਾਈਲ ਤੋਂ ਦੇਖ ਲਈਦੇ ਆ ਫਿਰ ਆਪਣੇ ਕੋਲ ਬਣਾ ਬਣਾ ਕੇ ਫਿਰ ਮੈਂ ਬਣਾਉਂਦੀ ਰਹਿੰਦੀ ਆ ਫਿਰ ਕਿਥੋਂ ਕਿਥੋਂ ਆਰਡਰ ਹੁੰਦੇ ਬਣਾਉਣ ਲੈ ਕਿਉਂਕਿ ਜਿਹੜੇ ਆਰਡਰ ਆ ਫਿਰ ਕੋਈ ਚਾਰਜ ਵੀ ਲੱਤਿਆ ਜਾਂਦਾ ਉਹਨਾਂ ਨੂੰ ਹਾਂਜੀ ਹਾਂਜੀ ਇਹ ਬਟਾਲੇ ਤੋਂ ਵੀ ਆਉਂਦੇ ਨੇ ਤੇ ਬਾਰੋ ਵੀ ਆਉਂਦੇ ਨੇ ਜਿਵੇਂ ਕਿ ਹਿਮਾਚਲ ਤੋਂ ਵੀ ਆਨ ਲੱਗੇ ਨੇ ਹੁਣ ਤਾਂ ਬਟਾਲੇ ਤੋਂ ਵੀ ਆਉਂਦੇ ਨੇ ਹਾਂਜੀ ਦਿਖਾਇਆ ਜਾਂਦਾ ਲੋਕੀ ਰੋਜ਼ਗਾਰ ਲੱਭਦੇ ਆ ਪਰ ਤੁਸੀਂ ਰੋਜ਼ਗਾਰ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਭ ਲਿਆ ਕਿਉਂਕਿ ਇਹ ਜਿਹੜੀ ਵੇਸਟਿੰਗ ਚੀਜ਼ਾਂ ਉਹਨਾਂ ਨੂੰ ਤੁਸੀਂ ਗ੍ਰੀਟਿੰਗ ਦੇ ਵਿੱਚ ਪੇਸ਼ ਕਰਤਾ ਹਾਂਜੀ ਹਾਂਜੀ ਵੇਸਟ ਚੀਜ਼ਾਂ ਦਾ ਮੈਂ ਬਹੁਤ ਕੁਝ ਬਣਾ ਲੈਂਦੀ ਆ ਕੀ ਕੀ ਬਣਾ ਲੈਂਦੇ ਮਾ ਜੀ ਦੱਸੋ ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ ਉਹ ਆਪਾਂ ਪੜ ਕੇ ਤੇ ਕਈ ਵਾਰੀ ਵੇਚ ਦਿੰਨੇ ਆ ਤੇ ਉਹਦਾ ਆਪਾਂ ਗੁਲਦਸਤਾ ਵੀ ਤਿਆਰ ਕਰ ਲੈਂਦੇ ਆ ਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਆ ਦੀਵਾਰ ਤੇ ਸਜਾਉਣ ਲਈ ਹਾਂਜੀ ਫੋਟੋ ਫਰੇਮ ਬਣ ਜਾਂਦਾ ਫੋਰ ਘੜੀ ਘੜੀ ਕਸਟਿੰਗ ਮੈਂ ਕਰਦਾ ਹੁੰਦਾ ਹੋਰ ਜਿਹੜੇ ਆ ਗੱਤਿਆਂ ਦੇ ਨੇ ਉਹਨਾਂ ਨੂੰ ਵੀ ਮੈਂ ਯੂਜ਼ ਕੀਤਾ ਹੋਇਆ ਸੀ ਤੇ ਉਹ ਇਦਾਂ ਹੀ ਕਈ ਸੁੱਟ ਦਿੰਦੇ ਆ ਤੇ ਮੈਂ ਉਹਨਾਂ ਨੂੰ ਫੜ ਕੇ ਤੇ ਇੱਕ ਫੋਟੋ ਫਰੇਮ ਬਣਾ ਕੇ ਦਿੱਤਾ ਹੋਇਆ ਸੀ ਲੋਕਾਂ ਨੂੰ ਹਾਂਜੀ ਹੋਰ ਵੀ ਕਿ ਕਲੋਨੀ ਚ ਆਰਡਰ ਆਉਂਦੇ ਫਿਰ ਕਿਤੇ ਹਾਂਜੀ ਇੱਕ ਕਲੋਨੀ ਹੈਗੀ ਐ ਸਾਡੇ ਲੱਗ ਗਈ ਐ ਅ ਕਲੋਨੀ ਹੈਗੀ ਸੀ ਚਲੋ ਇਹਨਾਂ ਦੱਸੋ ਕੋਲੋਨੀ ਦਾ ਨਾਮ ਨਹੀਂ ਲੌਕ ਤਾਂ ਆਣ ਲੱਗੇ ਨੇ ਮੇਰੇ ਲੱਗੇ ਘਰ ਦੇ ਆ ਚਾਚੀ ਦੀ ਬੇਟੀ ਉਹ ਵੀ ਮੈਨੂੰ ਕਹਿੰਦੀ ਆ ਕਿ ਮੈਨੂੰ ਬਣਾ ਕੇ ਦੇ ਹਾਂਜੀ ਬੇਟਾ ਇਹ ਸਕੂਲ 'ਚ ਵੀ ਕੰਮ ਕੀਤਾ ਕਿ ਨਹੀਂ ਸਿਰਫ ਇੱਕ ਗ੍ਰੀਟਿੰਗ ਤੱਕ ਕਰੀ ਉਹ ਜਿਹੜਾ ਰੋਜ਼ਗਾਰ ਚੱਲੀ ਜਾਂਦਾ ਸੀ ਜੀ ਇੱਕ ਸਾਲ ਮੈਂ ਸਕੂਲ ਦੇ ਵਿੱਚ ਕੰਮ ਕੀਤਾ ਹੋਇਆ ਹੈ ਫਿਰ ਜਿਹੜੇ ਆ ਸਮਾਨ ਹੈ ਜਿਹੜਾ ਤੇ ਕਾਗਜ਼ ਦੇ ਵੇਸਟਿੰਗ ਕਾਗੇ ਜਿਹੜੇ ਲਾਂਦੇ ਆ ਤੁਸੀਂ ਬਾਕੀ ਸਮਾਨ ਫਿਰ ਕਿਸ ਤਰ੍ਹਾਂ ਕਿੱਥੋਂ ਕੀਤਾ ਜਾਂਦਾ ਜਿਸ ਤਰ੍ਹਾਂ ਬਹੁਤ ਵਧੀਆ ਜਿਹੜੇ ਡਿਜ਼ਾਈਨ ਬਣਾਉਣੇ ਪੈਂਦੇ ਆਪ ਹੀ ਬਣਾਉਂਦੇ ਫਿਰ ਸਰ ਕੋ ਹਾਂਜੀ ਆਪ ਹੀ ਖੁਦ ਬਣਾਈਦੇ ਆ ਕੁਝ ਐ ਮੈਂ ਸਕੈਚ ਰੱਖਿਆ ਹੋਇਆ ਇਹਦੀ ਮਦਦ ਨਾਲ ਫਿਰ ਮੈਂ ਬਣਾ ਲੈਂਦੀ ਕਾਫੀ ਸਾਰੀ ਡਿਜ਼ਾਈਨ ਵਾਈਟ ਪੇਪਰ ਹੋਵੇ ਤੇ ਉਹਦੇ ਉੱਪਰ ਇਹਦੇ ਨਾਲ ਡਿਜ਼ਾਈਨ ਕਰ ਲੈਂਦੀ ਆ ਜੇ 컬러ਫੁਲ ਸ਼ੀਟ ਹੋਵੇ ਤੇ ਫਿਰ ਉਹ 컬러ਫੁਲ ਸ਼ੀਟ ਨੂੰ ਇੱਕ ਦੂਸਰੇ ਦੇ ਨਾਲ ਕੰਟਰਾਸਟ ਕਰਕੇ ਉਹਦੇ ਨਾਲ ਹੀ ਡਿਜ਼ਾਈਨਿੰਗ ਕਰ ਦਿੰਦੀ ਆ ਕਰਦਾ ਦਾ ਸਹਯੋਗ ਵੀ ਫਿਰ ਮਿਲਦਾ ਕਿਸੇ ਨੂੰ ਜਿਸ ਤਰ੍ਹਾਂ ਬ੍ਰਦਰ ਨੂੰ ਕੋਈ ਕਹਿੰਦਾ ਪਾਪਾ ਨੂੰ ਕਹਿੰਦੇ ਵੀ ਮੇਰੀ ਮਦਦ ਕਰੋ ਮੈਂ ਇਧਰ ਆਹ ਕੰਮ ਕਰਦੀ ਤੁਸੀਂ ਦੂਸਰਾ ਕੋਈ ਕਰ ਲਓ ਇੱਦਾਂ ਬੰਦਰ ਨਹੀਂ ਨਹੀਂ ਇੱਦਾਂ ਨਾ ਹੁਣ ਸਾਡੇ ਘਰ 'ਚ ਛੋਟਾ ਬੇਬੀ ਆ ਤੇ ਹੁਣ ਅਗੋਂ ਸਕੂਲ ਪਾਵਾਂਗੇ ਆਪਾਂ ਉਹਨੂੰ ਤੇ ਉਹਦੇ ਕੰਮ ਮੈਂ ਹੀ ਕਰਕੇ ਦਵਾਂਗੀ ਸਾਨੂੰ ਬਾਰ ਕਿਤੇ ਮਤਲਬ ਕੀ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਤੇ ਮੈਂ ਖੁਦ ਉਹਦੇ ਕਾਰਡ ਵਗੈਰਾ ਬਣਾ ਕੇ ਦਿਆ ਕਰਾਂਗੀ ਸਿੱਖਣ ਵੀ ਆਉਂਦਾ ਕੋਈ ਉੱਥੇ ਬੱਚਾ ਤੁਹਾਡੇ ਕੋਲ ਨਹੀਂ ਹਜੇ ਤਾਂ ਸਿੱਖਣ ਨਹੀਂ ਆਉਂਦੇ ਹੈਗੇ ਬਣਵਾ ਕੇ ਜਾਂਦੇ ਨੇ ਸਾਰੇ ਕੀ ਬਣਾ ਬੇਟੀ ਕੀ ਬਣਾਣਾ ਚਾਹੁੰਦੇ ਇਹਦੇ ਵਿੱਚ ਕੋਈ ਕਾਲ ਜਾਂ ਕੋਈ ਚੀਜ਼ ਹੈ ਮੈਂ ਤਾਂ ਬਸ ਆਹੀ ਕਾਰਡ ਵਗੈਰਾ ਰੈਡੀ ਕਰਤੀਆਂਗੀ ਆਪਣੀ ਪ੍ਰੋਜੈਕਟ ਫਾਈਲ ਵਗੈਰਾ ਆਪਣੀ ਕਾਲਜ ਤੋਂ ਵੀ ਆਉਂਦੇ ਨੇ ਗਰਲਜ਼ ਉਹਨਾਂ ਦੇ ਬਣਾ ਕੇ ਦੇਈਦੇ ਆ ਬਾਕੀ ਤਹਾਡੇ ਸਾਹਮਣੇ ਹੀ ਹੈ ਨਹੀਂ ਇੱਕ ਮਨਜ ਹੁੰਦਾ ਨਾ ਵੀ ਮੈਂ ਆ ਕੁਝ ਬਣਾਉਣਾ ਮੇਰੇ ਮਨ ਦੇ ਵਿੱਚ ਹੈਗਾ ਵੀ ਮੈਂ ਫਲਾਣੀ ਚੀਜ਼ ਬਣਾਣੀ ਹੈ ਉਹ ਤੁਹਾਡੇ ਮਨ ਦੇ ਵਿੱਚ ਕੀ ਹੈਗਾ ਉਹ ਮੇਰੇ ਹੁਣ ਮਨ ਦੇ ਵਿੱਚ ਸਲਦਾ ਪਿਆ ਹੈ ਕਿ ਜਿਵੇਂ ਸਾਡੀ ਇਹ ਦੀਵਾਰ ਹੈ ਇਹ ਖਾਲੀ ਹੈ ਇਹਨੂੰ ਮੈਂ ਡੈਕੋਰੇਟ ਕਰਾਂ ਸੋਹਣੇ ਤਰੀਕੇ ਨਾਲ ਮਤਲਬ ਜਿਵੇਂ ਅਖਬਾਰ ਦਾ ਕੁਝ ਬਣਾ ਕੇ ਲਗਾਵਾ ਗੱਤੇ ਦਾ ਉਹਦੀ ਮੈਂ ਇੱਕ ਸੋਚਿਆ ਹੈਗਾ ਦਿਮਾਗ ਵਿੱਚ ਆਈਡੀਆ ਮੇਰੇ ਆਇਆ ਹੈ ਕਿ ਮੈਂ ਬਣਾ ਕੇ ਲਾਵਾਂਗੀ ਝੂਮਰ ਵਗੈਰਾ ਦੇਖੋ ਤੇ ਬੇਟੀ ਨੂੰ ਉਹਨਾਂ ਦਾ ਹੈਗਾ ਵੀ ਮਨ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਘਰ ਆ ਉਹਨਾਂ ਨੇ ਪੇਂਟ ਨਹੀਂ ਕਰਾਇਆ ਕਿਉਂਕਿ ਉਹਨਾਂ ਨੇ ਜਿਹੜੀ ਇੱਥੇ ਵੀ ਪੇਂਟਿੰਗ ਹੀ ਕਰਨੀ ਆ ਔਰ ਜਿਹੜੀ ਇਹਨਾਂ ਦੀ ਪੇਂਟਿੰਗ ਆ ਜਿਹੜੇ ਆ ਕਾਰਡ ਬਣਾਉਂਦੇ ਪਿਆ ਇਹ ਪੰਜਾਬ 'ਚ ਨਹੀਂ ਹਿਮਾਚਲ 'ਚ ਵੀ ਜਿਹੜੇ ਇਹਨਾਂ ਦੇ ਕਾਰਡ ਲੋਕੀ ਬਣਾਉਣ ਹੁੰਦੇ ਆ ਮੈਂ ਬਟਾਲਾ ਦਾ ਵਿੱਕੀ ਮਲਿਕ